ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Amarjit Singh Kanwar, Broadway immigration ਦੇ ਚੀਫ, ਮੇਰੇ ਨਾਲ ਮੌਜੂਦ ਨੇ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you Dalla ਜੀ। ਪ੍ਰੋਗਰਾਮ ਦੇਖਣ ਲਈ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੰਵਰ ਸਾਹਿਬ, ਸਰਕਾਰ ਬਦਲ ਗਈ UK 'ਚ, ਹੋਰ ਕੀ ਕੀ ਬਦਲੂਗਾ? ਕੀ ਦੁਬਾਰਾ ਸਪਾਊਸ ਵੀਜ਼ਾ ਵੀ ਇੰਟਰੋਡਿਊਸ ਹੋ ਸਕਦਾ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਪਹਿਲੀ ਗੱਲ ਤੇ ਆ ਕਿ ਜਿਹੜੀ UK ਦੀ ਸਰਕਾਰ ਬਦਲੀ, ਉਹਦਾ ਫਾਇਦਾ ਹੋਇਆ, ਕਿਉਂਕਿ ਜਿਹੜੀ ਪਹਿਲੀ ਸਰਕਾਰ ਸੀ ਉਹ ਸਰਕਾਰ ਸੀ ਜਿਹਨੇ 2012 ਚ ਸਟੂਡੈਂਟ ਵੀਜ਼ਾ ਨੂੰ ਰੋਕ ਦਿੱਤਾ ਸੀ, ਇਮੀਗ੍ਰੇਸ਼ਨ ਨੂੰ ਬਹੁਤ ਜ਼ਿਆਦਾ ਕੰਟਰੋਲ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਵੀ ਪਤਾ ਲੱਗਾ ਹੌਲੀ ਹੌਲੀ, ਜਿੱਦਾਂ ਜਿੱਦਾਂ ਸਮਾਂ ਨਿਕਲਿਆ, ਖਾਸ ਕਰ ਕੋਵਿਡ ਤੋਂ ਬਾਅਦ, ਕਿ ਬਈ ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਔਰ ਹੁਣ ਜਿਹੜੀ ਗਵਰਨਮੈਂਟ ਆਈ ਹੈ ਲੱਕਲੀ UK ਦੇ ਵਿੱਚ, ਉਹ ਗਵਰਨਮੈਂਟ ਹੈ ਜਿਹਨੇ ਸਟੂਡੈਂਟਸ ਨੂੰ ਸਭ ਤੋਂ ਜ਼ਿਆਦਾ ਵੈਲਕਮਿੰਗ ਐਨਵਾਇਰਮੈਂਟ ਦਿੱਤਾ। ਔਰ ਅੱਜ ਦੀ ਡੇਟ 'ਚ ਵੀ ਪ੍ਰਾਈਮ ਮਿਨਿਸਟਰ ਨੇ ਜਦੋਂ ਆਪਣੀ ਚੇਅਰ ਲਈ ਹੈ, ਉਸ ਤੋਂ ਤਕਰੀਬਨ ਇੱਕ ਹਫ਼ਤੇ ਦੇ ਬਾਅਦ ਹੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਜਿਹੜੀਆਂ ਪੁਰਾਣੀ ਗਵਰਨਮੈਂਟ ਨੇ ਸਟੂਡੈਂਟਸ ਦੇ ਲਈ ਕਨਫਿਊਜ਼ਨਸ ਕ੍ਰੀਏਟ ਕੀਤੀਆਂ ਸੀ, ਅਸੀਂ ਉਹਨਾਂ ਨੂੰ ਖਤਮ ਕਰਾਂਗੇ ਔਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਅਸੀਂ UK welcome ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇੱਥੇ ਆਉਣ, ਇੱਥੇ ਦੀਆਂ ਯੂਨੀਵਰਸਿਟੀਜ਼ ਦੀ ਐਜੂਕੇਸ਼ਨ ਨੂੰ ਹਾਸਲ ਕਰਨ। ਸੋ ਪ੍ਰੈਜ਼ੈਂਟ ਫਾਰਮੈਟ 'ਚ ਅਗਰ ਆਪਾਂ ਦੇਖੀਏ ਤੇ ਇਸ ਟਾਈਮ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲ ਰਿਹਾ। ਕਿਤੇ ਵੀਜ਼ੇ ਨੂੰ ਲੈ ਕੇ ਪ੍ਰੋਬਲਮ ਨਹੀਂ, ਕਿਤੇ ਪ੍ਰੋਸੈਸ ਨੂੰ ਲੈ ਕੇ ਪ੍ਰੋਬਲਮ ਨਹੀਂ, ਔਰ ਉਸ ਕੰਟਰੀ 'ਚ ਵੀ ਗੱਲ ਕਰੀਏ ਤੇ ਕੋਈ ਮਾੜਾ ਫੀਡਬੈਕ ਨਹੀਂ ਹੈਗਾ ਸਟੂਡੈਂਟਸ ਦਾ। Jobs ਨੂੰ ਲੈ ਕੇ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਕਾਫੀ ਪ੍ਰੋਬਲਮ ਪਿੱਛੇ ਜੇ ਖਤਮ ਹੋਈਆਂ ਜਦੋਂ ਉਹਨਾਂ ਨੇ ਸਪਾਊਸ ਬੰਦ ਕੀਤਾ, ਜਿਹੜਾ ਕਿ ਅੰਨ੍ਹਿਓਂ ਜ਼ਿਆਦਾ ਜਾ ਰਿਹਾ ਸੀ ਔਰ ਵੱਧ ਤੋਂ ਵੱਧ ਉਹ ਫੇਕ ਸੀਗਾ। ਸੋ ਫੇਕ ਵਾਲਾ ਸਿਸਟਮ ਬੰਦ ਹੋ ਗਿਆ। ਹੁਣ ਸਿਰਫ ਰਿਸਰਚ ਪ੍ਰੋਗਰਾਮਾਂ ਦੇ ਵਿੱਚ ਹੀ ਸਪਾਊਸ ਜਾ ਸਕਦਾ, ਮਤਲਬ ਇੱਕ ਚੰਗੇ ਪ੍ਰੋਫਾਈਲ ਵਾਲਾ ਕੈਂਡੀਡੇਟ ਹੀ ਫੈਮਿਲੀ ਨੂੰ ਲੈ ਕੇ ਜਾ ਸਕਦਾ। ਦੂਸਰਾ, ਉਹਨਾਂ ਨੇ ਜਿਹੜਾ ਫੇਕ ਵਰਕ ਪਰਮਿਟ ਦਾ ਇੱਕ ਸਕੈਮ ਚੱਲਦਾ ਸੀ, ਉਹਨੂੰ ਬੰਦ ਕਰ ਦਿੱਤਾ, ਜਿਹਦੇ ਕਰਕੇ ਕਾਫੀ ਇਮੀਗ੍ਰੇਸ਼ਨ ਘੱਟ ਹੋਈ। ਉਹ ਇਮੀਗ੍ਰੇਸ਼ਨ ਘੱਟ ਹੋਣ ਦਾ ਫਾਇਦਾ ਅੱਜ ਦੀ ਡੇਟ 'ਚ ਹੋ ਰਿਹਾ ਸਟੂਡੈਂਟਸ ਨੂੰ, ਕਿਉਂਕਿ ਉਹਨਾਂ ਲਈ ਹੁਣ ਵੱਧ ਤੋਂ ਵੱਧ ਜੌਬ ਅਵੇਲੇਬਲਸ ਨੇ, ਵੱਧ ਤੋਂ ਵੱਧ ਯੂਨੀਵਰਸਿਟੀਜ਼ ਵੱਲੋਂ ਵੀ ਡਿਸਕਾਊਂਟਸ ਮਿਲ ਰਹੇ ਨੇ, ਸਕਾਲਰਸ਼ਿਪ ਸਕੀਮਸ ਬਹੁਤ ਜ਼ਿਆਦੀਆਂ ਚੱਲ ਰਹੀਆਂ ਨੇ ਔਰ ਪਲੱਸ ਗਵਰਨਮੈਂਟ ਦਾ ਐਨਵਾਇਰਮੈਂਟ ਵੈਲਕਮਿੰਗ ਹੈ, ਜਿਹਦੇ ਨਾਲ ਉਹਨਾਂ ਦੀਆਂ possibilities to settle in future ਉਹ ਕਾਫੀ ਸਟਰੋਂਗ ਰਹਿਣਗੀਆਂ। ਔਰ US ਦੇ ਵਿੱਚ, UK ਦੇ ਵਿੱਚ ਜਿਹੜੀ ਮਾਸਟਰਸ ਆ, ਮੈਂ ਤੇ ਆਲਰੇਡੀ ਗਿਣਦਾ ਹੁੰਦਾ ਕਿ ਉਹ ਫ੍ਰੀ ਦੀ ਮਾਸਟਰ ਹੈ, ਕਿਉਂਕਿ 1 ਸਾਲ ਦੀ ਪੜ੍ਹਾਈ ਹੈ ਜਿਹਦੀ ਤੁਸੀਂ 15, 14, 12 ਲੱਖ ਫੀਸ ਦੇਣੀ ਹੈ ਔਰ ਉਸ ਤੋਂ ਬਾਅਦ ਸਿੱਧਾ 2 ਸਾਲ ਦਾ ਹੋਰ ਵਰਕ ਪਰਮਿਟ ਮਿਲਦਾ, ਤਾਂ ਮਾਸਟਰਸ ਤਾਂ ਤੁਹਾਡੀ ਉਹਦੇ ਚੋਂ ਪੂਰੀ ਹੋ ਜਾਂਦੀ ਹੈ ਔਰ ਨਾਲ ਜਿਹੜਾ ਜ਼ਿੰਦਗੀ ਦਾ ਤਜਰਬਾ ਲੈਂਦੇ ਹੋ, ਐਕਸਪੀਰੀਅੰਸ ਲੈਂਦੇ ਹੋ, ਉਹ ਐਡ ਔਨ ਥਿੰਗ ਹੈ। ਸੋ ਸਪਾਊਸ ਨਾਲ ਜਾਂਦੇ ਹੋ ਤਾਂ ਹੋਰ ਵੀ ਜ਼ਿਆਦਾ ਚਾਰ ਪੈਸੇ ਕਮਾ ਲੈਂਦੇ ਹੋ। ਤਾਂ ਉਸ ਤੋਂ ਬਾਅਦ ਅਗਰ ਤੁਸੀਂ university ਪੜ੍ਹੇ ਹੋ ਤਾਂ there is very higher chances ਕਿ ਤੁਸੀਂ ਇੱਕ ਚੰਗੀ ਜੌਬ ਲੈ ਸਕਦੇ ਹੋ। ਅਗਰ ਚੰਗੇ ਤਰੀਕੇ ਨਾਲ ਪੜ੍ਹੇ ਹੋ ਤਾਂ ਸੈਟਲਮੈਂਟ ਵੀ ਤੁਹਾਡੇ ਲਈ ਕੋਈ ਮਸਲਾ UK 'ਚ ਨਹੀਂ ਹੋਊਗਾ। ਨਹੀਂ ਤਾਂ UK 'ਚ ਬਹਿ ਕੇ ਅਗਰ ਤੁਸੀਂ ਕਿਸੇ ਵੀ ਕੰਟਰੀ ਦਾ ਅਪਲਾਈ ਕਰੋਗੇ ਵੀਜ਼ਾ, ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਉਹਦਾ ਰਿਜ਼ਲਟ ਪੋਜ਼ਿਟਿਵ ਹੀ ਰਹਿਣਾ।
ਬਿਲਕੁਲ ਠੀਕ ਹੈ। ਹੁਣ UK ਦੀ ਵੀ ਅਗਰ ਆਪਾਂ ਇਨਟੇਕਸ ਦੀ ਗੱਲ ਕਰੀਏ ਤਾਂ ਬੜੀ ਕਨਫਿਊਜ਼ਨ ਰਹਿੰਦੀ ਹੈ ਸਟੂਡੈਂਟਸ ਨੂੰ ਇਨਟੇਕਸ ਨੂੰ ਲੈ ਕੇ।
ਦੇਖੋ, UK ਦੇ ਇਨਟੇਕਸ ਦੋ ਤਰ੍ਹਾਂ ਦੇ ਆ। ਇੱਕ ਹੈਗੇ ਮੇਨ ਕੋਰਸਿਸ ਦੇ ਇਨਟੇਕ। ਮੇਨ ਕੋਰਸਿਸ ਦੇ ਇਨਟੇਕ ਤਿੰਨ ਨੇ, ਜਿਹਦੇ ਵਿੱਚ ਸੈਪਟੈਂਬਰ ਹੈ, ਜਿਹਦੇ ਵਿੱਚ ਜਨਵਰੀ ਹੈ ਔਰ ਜਿਹਦੇ ਵਿੱਚ ਮਈ ਹੈ। ਔਰ ਉਸ ਤੋਂ ਇਲਾਵਾ ਫਿਰ ਵਿੱਚ ਜਿਹੜੇ ਪ੍ਰੋਗਰਾਮਸ ਆਉਂਦੇ ਨੇ, ਉਹ ਫਾਊਂਡੇਸ਼ਨ ਪ੍ਰੋਗਰਾਮ ਹੋ ਜਾਂਦੇ ਨੇ, ਐਕਸਟੈਂਡਡ ਪ੍ਰੋਗਰਾਮਸ ਹੋ ਜਾਂਦੇ ਨੇ ਜਾਂ ਇੰਟਰਨੈਸ਼ਨਲ ਪ੍ਰੋਗਰਾਮਸ ਹੋ ਜਾਂਦੇ ਨੇ। ਇੱਦਾਂ ਦੇ ਅਲੱਗ-ਅਲੱਗ ਤਰੀਕੇ ਦੇ ਪ੍ਰੋਗਰਾਮ ਹੈ ਜਿਹੜੇ ਤੁਹਾਡੇ ਮੇਨ ਕੋਰਸ ਦੇ ਨਾਲ 3 ਤੋਂ 6 ਮਹੀਨੇ ਲਈ ਐਡ ਹੋ ਜਾਂਦੇ ਆ। ਉਹ ਜਿਹੜੇ ਇਨਟੇਕਸ ਹੋ ਜਾਂਦੇ, ਉਹਦੇ 'ਚ ਨਵੰਬਰ ਵੀ ਆ ਜਾਂਦਾ, ਉਹਦੇ ਵਿੱਚ ਮਾਰਚ ਵੀ ਆ ਜਾਂਦਾ, ਉਹਦੇ ਵਿੱਚ ਜੂਨ ਵੀ ਆ ਜਾਂਦਾ ਕਈ ਜਗ੍ਹਾ ਤੇ। ਤਾਂ ਆਲਮੋਸਟ ਅਗਰ ਆਪਾਂ ਐਵਰੇਜਲੀ ਗੱਲ ਕਰੀਏ ਤਾਂ ਹਰ 2 ਤੋਂ 3 ਮਹੀਨੇ ਬਾਅਦ ਤੁਸੀਂ UK universities ਨੂੰ ਜੁਆਇਨ ਕਰ ਸਕਦੇ ਹੋ। ਮੇਜਰ ਇਨਟੇਕ ਜਿਹੜੇ ਹੁੰਦੇ ਆ, ਉਹ ਸੈਪਟੈਂਬਰ ਤੇ ਜਨਵਰੀ ਹੁੰਦੇ ਨੇ।
ਬਿਲਕੁਲ ਠੀਕ ਹੈ। ਹੁਣ ਸੈਪਟੈਂਬਰ ਇਨਟੇਕ ਦੀ ਕੋਈ ਗੁੰਜਾਇਸ਼ ਹੈ UK ਲਈ?
ਡੈਫੀਨਿਟਲੀ ਜੀ, ਹਜੇ ਕੁਝ ਕੁ ਯੂਨੀਵਰਸਿਟੀਜ਼ ਨੇ, ਬਹੁਤ ਜ਼ਿਆਦਾ ਆਪਸ਼ਨਸ ਨਹੀਂ ਹੈਗੀਆਂ, ਕੁਝ ਕੁ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦੀ last date of admission extend ਹੋ ਕੇ 10 ਅਗਸਤ ਹੈ। ਸੋ 10 ਅਗਸਤ ਹੁਣ ਬਿਲਕੁਲ ਡੈਡਲਾਈਨ ਹੋਊਗੀ, ਉਸ ਤੋਂ ਬਾਅਦ ਇੱਕ ਵੀ ਦਿਨ ਐਕਸਟੈਂਡ ਨਹੀਂ ਹੋਣਾ। ਉਸ ਤੋਂ ਪਹਿਲਾਂ ਪਹਿਲਾਂ ਅਗਰ ਤੁਹਾਡੀ ਐਪਲੀਕੇਸ਼ਨ ਉਸ university 'ਚ ਚਲੇ ਜਾਂਦੀ ਹੈ ਤਾਂ ਤੁਸੀਂ ਆਹ ਸੋਚ ਸਕਦੇ ਹੋ ਕਿ ਤੁਸੀਂ ਸੈਪਟੈਂਬਰ ਇਨਟੇਕ ਫੜੋਗੇ, ਨਹੀਂ ਤਾਂ ਫਿਰ ਤੁਸੀਂ ਜਨਵਰੀ ਜਾਂ ਨਵੰਬਰ ਇਨਟੇਕ ਲਈ ਜਾਓਗੇ।
ਜੀ ਚਲੋ, ਬਹੁਤ ਬਹੁਤ ਧੰਨਵਾਦ। Amarjit Singh ਕੰਵਰ ਸਾਡੇ ਨਾਲ ਮੌਜੂਦ ਸੀ। ਬਹੁਤ ਇੰਪੋਰਟੈਂਟ ਪੁਆਇੰਟਸ ਜਿਹੜੇ ਨੇ ਸਾਡੇ ਨਾਲ ਉਹਨਾਂ ਨੇ ਸਾਂਝੇ ਕੀਤੇ। ਸੋ UK ਦੇ ਲਈ ਤੁਸੀਂ 90238 90238 ਤੇ ਸੰਪਰਕ ਕਰ ਸਕਦੇ ਹੋ। Thank you so much.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।